ਰਹੇ। ਇਸ ਤੋਂ ਇਲਾਵਾ ਵਿਧਾਇਕ ਦੇ ਅਹੁਦੇ ਦੇ ਉੱਤੇ ਵੀ ਉਹਨਾਂ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਸੰਭਾਲਿਆ। ਇੱਕ ਐਸੀ ਸ਼ਖਸੀਅਤ ਦੇ ਮਾਲਕ ਸੁਖਦੇਵ ਸਿੰਘ ਢੀਂਡਸਾ ਸੀ ਜਿਨ੍ਹਾਂ ਦੇ ਬੜੇ ਸ਼ਾਂਤ ਰਵੱਈਏ ਦੇ ਕਾਰਨ ਅਕਸਰ ਲੋਕ ਉਹਨਾਂ ਦੀ ਬੜੀ ਕਦਰ ਕਰਦੇ। ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹਨਾਂ ਮਿਲ ਕੇ ਬੜਾ ਅਹਿਮ ਕੰਮ ਕੀਤਾ। ਸੁਖਦੇਵ ਸਿੰਘ ਢੀਂਡਸਾ ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਉਹਨਾਂ ਦਾ ਜਨਮ ਹੋਇਆ ਸੀ। ਇਸ ਦਰਮਿਆਨ ਉਹਨਾਂ ਦੇ ਜਨਮ ਤੋਂ ਬਾਅਦ ਉਹਨਾਂ ਨੇ ਕੁਝ ਸਮਾਂ ਆਪਣੇ ਸਥਾਨਕ ਇਲਾਕੇ ਦੇ ਵਿੱਚ ਹੀ ਪੜ੍ਹਾਈ ਕੀਤੀ। ਮਗਰੋਂ ਉਹਨਾਂ ਦਾ ਜਦੋਂ ਜਨਮ ਸੰਗਰੂਰ ਦੇ ਵਿੱਚ ਹੀ ਹੋਇਆ ਸੀ, ਉੱਭਾਵਾਲ ਪਿੰਡ ਸੀ। ਅੰਗਰੇਜ਼ਾਂ ਦੇ ਵੇਲੇ 'ਚ ਉਸ ਵੇਲੇ ਭਾਰਤ ਆਜ਼ਾਦ ਨਹੀਂ ਸੀ ਹੋਇਆ ਜਦੋਂ ਉਹਨਾਂ ਦਾ ਜਨਮ ਹੋਇਆ ਸੀ ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ। ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਪਾਰਟੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੀ ਬਣਾਈ। ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤੇ ਗਏ ਸੀ। ਰਾਮਨਾਥ ਕੋਵਿੰਦ ਦੇ ਵੱਲੋਂ ਤਤਕਾਲੀ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਉਹਨਾਂ ਨੂੰ ਗਿਆਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਸੀ। ਇਸ ਤੋਂ ਇਲਾਵਾ ਉਹ ਯੂਨੀਅਨ ਮਿਨਿਸਟਰ ਵੀ ਰਹੇ ਸੀ ਸਪੋਰਟਸ ਤੇ ਕੈਮੀਕਲ ਮੰਤਰਾਲੇ ਦੇ। ਤੀਜੀ ਵਾਜਪਾਈ ਸਰਕਾਰ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਤੋਂ ਦੋ ਹਜ਼ਾਰ ਚਾਰ ਦੇ ਦਰਮਿਆਨ ਇਹ ਅਹਿਮ ਰੋਲ ਨਿਭਾਇਆ ਸੀ। ਇਸ ਤੋਂ ਇਲਾਵਾ ਉਹ ਰਾਜ ਸਭਾ ਮੈਂਬਰ ਵੀ ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਚਾਰ ਤੱਕ ਰਹੇ ਸੀ। ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਫਾਈਨਾਂਸ ਮਿਨਿਸਟਰ ਵੀ ਰਹੇ, ਵਿੱਤ ਮੰਤਰੀ ਵੀ ਰਹੇ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ। ਉਹਨਾਂ ਨੇ ਆਪਣੇ ਸਿਆਸੀ ਜੀਵਨ ਦੀ ਸ਼ੁਰੂਆਤ ਇੱਕ ਐਕਟਿਵ ਸਟੂਡੈਂਟ ਲੀਡਰ ਦੇ ਤੌਰ ਤੇ ਕੀਤੀ ਸੀ। ਜਦੋਂ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ ਤਾਂ ਉਸ ਦੌਰਾਨ ਉਹ ਰਣਬੀਰ ਕਾਲਜ ਸੰਗਰੂਰ ਦੇ ਵਿੱਚ ਪੜ੍ਹਿਆ ਕਰਦੇ ਸੀ। ਸਭ ਤੋਂ ਪਹਿਲਾਂ ਉਹ ਰਣਬੀਰ ਕਾਲਜ ਦੇ ਸੈਕਟਰੀ ਚੁਣੇ ਗਏ ਸੀ ਸਟੂਡੈਂਟ ਕਾਉਂਸਲ ਦੇ, ਤੇ ਇਸ ਤੋਂ ਬਾਅਦ ਉਹਨਾਂ ਨੂੰ ਪ੍ਰਧਾਨ ਵੀ ਚੁਣਿਆ ਗਿਆ ਸੀ ਇਸੇ ਕਾਉਂਸਲ ਦਾ। ਅੱਜ ਉਹਨਾਂ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਨੇ। ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਦੇ/ਹਾਂਤ ਹੋਇਆ। ਸਾਡੇ ਨਾਲ ਸੀਨੀਅਰ ਅਕਾਲੀ ਆਗੂ ਬਲਵਿੰਦਰ ਭੂੰਦੜ ਜੁੜ ਚੁੱਕੇ ਨੇ। ਭੂੰਦੜ ਸਾਹਿਬ, ਮੰਦਭਾਗੀ ਖਬਰ ਸਾਹਮਣੇ ਆਈ ਹੈ, ਢੀਂਡਸਾ ਸਾਹਿਬ ਦਾ ਦੇ/ਹਾਂਤ ਹੋ ਚੁੱਕਿਆ ਹੈ। ਕਿਹੜੀਆਂ ਯਾਦਾਂ ਤੁਹਾਡੇ ਦਿਮਾਗ ਦੇ ਵਿੱਚ ਆਉਂਦੀਆਂ ਨੇ ਜਦ ਤੁਸੀਂ ਇਹ ਸੁਣਿਆ?
ਦੁੱਖ ਦੀ ਗੱਲ ਹੈ ਜੀ, ਬਹੁਤ ਅਫਸੋਸ ਦੀ ਗੱਲ ਹੈ। ਪਰਮਾਤਮਾ ਦੇ ਭਾਣੇ ਜੋ ਕਰਦਾ ਉਹਨੂੰ ਮੰਨਣਾ ਪੈਂਦਾ। ਲੇਕਿਨ ਸਾਰੀ ਜ਼ਿੰਦਗੀ ਜੀ ਅਸੀਂ ਜਦੋਂ ਤੋਂ ਬਹੱਤਰ ਤੋਂ ਚੋਣਾਂ ਦੋਨੋਂ ਲੜਕੇ ਉਹ ਵੀ ਆਏ, ਮੈਂ ਵੀ ਆਇਆ, ਤਕਰੀਬਨ ਉਹ ਤੋਂ ਪਾਰਟੀ ਇਕੱਠੇ ਆਉਂਦੇ ਸੀ। ਚਲੋ ਮਤਭੇਦ ਹੋ ਜਾਂਦੇ ਆ, ਹੁਣ ਉਹ ਸਾਈਡ ਤੇ ਹੋ ਗਏ ਸੀ, ਦੂਸਰੀ ਸਾਈਡ ਤੇ, ਲੇਕਿਨ ਫਿਰ ਵੀ ਜੋ ਇਨਸਾਨੀਅਤ ਹੈ, ਪਿਆਰ ਤੇ ਕੋਈ ਜਾਤੀ ਲੜਾਈ ਤਾਂ ਹੁੰਦੀ ਨਹੀਂ। ਸੋ ਇਸ ਕਰਕੇ ਬੜੇ ਨੇਕ ਸਨ, ਸਿਆਣੇ ਸਨ, ਸੋ ਬੜੇ ਸੇਵਾ ਪਾਰ ਕੀਤੀ।
ਦੇਸ਼ ਦੀ, ਕੌਮ ਦੀ। ਸੋ ਬੜਾ ਦੁੱਖ ਹੈ, ਅਫਸੋਸ ਹੈ ਉਹਨਾਂ ਦੇ ਜਾਣ ਦਾ, ਬਹੁਤ ਅਫਸੋਸ ਹੈ।
ਜੀ ਅੱਛਾ ਭੂੰਦੜ ਸਾਹਿਬ, ਅਸੀਂ ਜਦੋਂ ਦੇਖਦੇ ਹਾਂ ਤਾਂ ਇੱਕ ਲੰਮਾ ਅਰਸਾ ਉਹਨਾਂ ਨੇ ਸਿਆਸਤ ਦੇ ਵਿੱਚ ਸਾਥ ਨਿਭਾਇਆ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਹੋਣ ਜਾਂ ਫਿਰ ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ, ਉਹਨਾਂ ਨਾਲ ਵੀ ਨੇੜਤਾ ਰਹੀ। ਤੇ ਕੁਝ ਸਮਾਂ ਪਹਿਲਾਂ ਵੀ ਅਸੀਂ ਦੇਖਿਆ ਸੀ ਕਿ ਲੋਕ ਸਭਾ ਚੋਣਾਂ ਦੇ ਸਮੇਂ ਵੀ ਕਰੀਬੀਆਂ ਵਧੀਆਂ ਤੇ ਫਿਰ ਵਾਪਸ ਆਏ ਵੀ ਸੀ। ਹੁਣ ਕਿਸ ਤਰੀਕੇ ਦੇ ਰਿਲੇਸ਼ਨ ਰਹਿ ਰਹੇ ਸੀ ਇਸ ਵੇਲੇ ਜਦੋਂ ਸਿਹਤ ਨਾਸਾਜ਼ ਚੱਲ ਰਹੀ ਸੀ, ਕਿ ਮੁਲਾਕਾਤ ਹੁੰਦੀ ਸੀ? ਆਖਰੀ ਮੁਲਾਕਾਤ ਤੁਹਾਨੂੰ ਯਾਦ ਹੋਵੇ ਉਹਨਾਂ ਦੇ ਨਾਲ?
ਤੇ ਕੋਈ ਨਹੀਂ, ਮੈਂ ਥੋੜੇ ਦਿਨ ਚਾਰ ਪੰਜ ਦਿਨ ਪਹਿਲਾਂ ਹੀ, ਹਫ਼ਤਾ ਪਹਿਲਾਂ ਹੀ ਮਿਲ ਕੇ ਆਇਆ ਸੀ। ਉਦੋਂ ਠੀਕ ਸੀ, ਗੱਲਾਂ ਬਾਤਾਂ ਕਰਦੇ ਸੀ, ਇਹ ਤਾਂ ਆਸ ਹੀ ਨਹੀਂ ਸੀ।
ਹੂੰ
ਮੈਂ ਮਿਲ ਕੇ ਆਇਆ ਸੀ, ਮੇਰੇ ਨਾਲ ਚੰਗੀ ਤਰ੍ਹਾਂ ਗੱਲਾਂ ਕੀਤੀਆਂ, ਚਾਹ ਪਾਣੀ ਪੀਤਾ। ਸੋ ਬਲਕਿ ਇਹੀ ਗੱਲਾਂ ਕਰਦੇ ਰਹੇ ਵੀ ਸਾਰੇ ਜੁੜੀਏ ਆਪਾਂ ਪਾਰਟੀ, ਦੇਸ਼ ਕੌਮ ਵਾਸਤੇ ਪੁੰਡ ਰਲਣਾ ਚਾਹੀਦਾ, ਭੁੱਲਣੀਆਂ ਚਾਹੀਦੀਆਂ ਸਾਰੀਆਂ ਗੱਲਾਂ। ਸੋ ਹਮੇਸ਼ਾ ਹੀ ਸੁਪਰ ਉਹਨਾਂ ਦਾ ਕੋਈ ਕਦੇ ਵੀ ਸਿਆਣੀਆਂ ਗੱਲਾਂ ਹੀ ਸੀ, ਇਸਮੇਂ ਸਾਡੇ ਅੱਛੇ ਰਿਸ਼ਤੇ ਰਹੇ। ਸੋ ਪਾਰਟੀ ਦਾ ਹੁਣ ਵੀ ਫਿਕਰ ਕਰਦੇ ਸੀ ਸਾਰੇ। ਸੋ ਦੁੱਖ ਹੋਇਆ, ਨੁਕਸਾਨ ਹੋਇਆ।
ਜੀ ਭੂੰਦੜ ਸਾਹਿਬ, ਤੁਹਾਡਾ ਜੁੜਨ ਦੇ ਲਈ ਧੰਨਵਾਦ। ਸੀਨੀਅਰ ਅਕਾਲੀ ਲੀਡਰ ਢੀਂਡਸਾ ਸਾਹਿਬ ਸੀ, ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਦੇ/ਹਾਂਤ ਹੋ ਚੁੱਕਿਆ। ਇੱਕ ਲੰਮਾ ਅਰਸਾ ਉਹਨਾਂ ਨੇ ਸਿਆਸਤ ਦੇ ਵਿੱਚ ਆਪਣਾ ਯੋਗਦਾਨ ਪਾਇਆ, ਜੋ ਕਿ ਆਸਾਨ ਨਹੀਂ ਹੁੰਦਾ ਕਿ ਇੰਨੇ ਲੰਮੇ ਸਮੇਂ ਤੱਕ ਸਿਆਸਤ ਦੇ ਵਿੱਚ ਆਪਣਾ ਉਹੀ ਕਦ ਬਰਕਰਾਰ ਰੱਖਣਾ ਤੇ ਉਹੀ ਹਲੀਮੀ ਬਰਕਰਾਰ ਰੱਖਣਾ। ਬਹੁਤ ਵੱਡੇ ਅਹੁਦਿਆਂ ਤੋਂ ਰਹਿਣ ਤੋਂ ਬਾਅਦ ਵੀ ਉਹਨਾਂ ਦੇ ਵਿੱਚ ਕਦੇ ਇਹ ਨਹੀਂ ਸੀ ਕਿਹਾ ਗਿਆ ਕਿ ਕਦੇ ਕਿਸੇ ਨੂੰ ਉਹ ਰੁੱਖਾ ਬੋਲੇ ਹੋਣ। ਬੜੀ ਹਲੀਮੀ ਦੇ ਨਾਲ, ਬੜੇ ਪਿਆਰ ਦੇ ਨਾਲ ਉਹ ਪੇਸ਼ ਆਇਆ ਕਰਦੇ। ਉਹਨਾਂ ਦੇ ਅਸੀਂ ਸਿਆਸੀ ਜੀਵਨ ਦੀ ਗੱਲ ਕਰ ਰਹੇ ਸੀ ਤਾਂ ਪ੍ਰੈਜ਼ੀਡੈਂਟ ਚੁਣੇ ਗਏ ਸੀ ਉਹ ਸਟੂਡੈਂਟ ਕਾਉਂਸਲ ਦੇ। ਉਸ ਤੋਂ ਬਾਅਦ ਦੇ ਵਿੱਚ ਉਹ ਫਿਰ ਸਰਪੰਚ ਵੀ ਬਣੇ ਸੀ। ਉਹ ਆਪਣੇ ਪਿੰਡ ਉੱਭੇਵਾਲ ਦੇ ਵਿੱਚ, ਸੰਗਰੂਰ ਜ਼ਿਲ੍ਹਾ ਸੀ। ਇਸ ਤੋਂ ਬਾਅਦ ਜਦੋਂ ਸਰਪੰਚ ਚੁਣੇ ਗਏ ਤਾਂ ਉਹ ਬਲਾਕ ਸਮਿਤੀ ਸੰਗਰੂਰ ਦੇ ਚੇਅਰਮੈਨ ਬਣੇ। ਆਖਰਕਾਰ ਉਹਨਾਂ ਨੂੰ ਫਿਰ ਜ਼ਿਲ੍ਹਾ ਕੋਆਪਰੇਟਿਵ ਬੈਂਕ ਸੰਗਰੂਰ ਦਾ ਵੀ ਡਾਇਰੈਕਟਰ ਚੁਣਿਆ ਗਿਆ ਸੀ। ਉੱਨੀ ਸੌ ਬਹੱਤਰ ਦਾ ਜਦੋਂ ਸਮਾਂ ਆਇਆ ਤਾਂ ਉਹਨਾਂ ਨੇ ਧਨੌਲਾ ਤੋਂ ਐਮਐਲਏ ਦੇ ਤੌਰ ਤੇ ਸੀਟ ਜਿੱਤੀ। ਉਸ ਵੇਲੇ ਉਹ ਇੱਕ ਆਜ਼ਾਦ ਉਮੀਦਵਾਰ ਸੀ। ਇੱਕ ਆਜ਼ਾਦ ਉਮੀਦਵਾਰ ਉਮੀਦਵਾਰ ਦੇ ਤੌਰ ਦੇ ਉੱਤੇ ਸੁਖਦੇਵ ਸਿੰਘ ਢੀਂਡਸਾ ਨੇ ਉਦੋਂ ਐਮਐਲਏ ਦੀ ਸੀਟ ਜਿੱਤੀ ਤੇ ਮਗਰੋਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਜੁਆਇਨ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਕਾਫੀ ਲੰਮਾ ਰਿਹਾ ਉਸ ਵੇਲੇ, ਕਿਉਂਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਜੁਆਇਨ ਕੀਤਾ ਤੇ ਫਿਰ ਐਮਐਲਏ ਉਹ ਸੁਨਾਮ ਤੋਂ ਚੁਣੇ ਗਏ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਉੱਤੇ, ਤੇ ਨਾਲ ਹੀ ਉਹਨਾਂ ਨੂੰ minister of state independent charge ਵੀ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਉਹਨਾਂ ਦੇ ਮੰਤਰਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਫਿਰ ਭਾਵੇਂ ਟਰਾਂਸਪੋਰਟ ਵਿਭਾਗ ਰਿਹਾ ਹੋਏ, ਸਪੋਰਟਸ ਵਿਭਾਗ ਹੋਏ, ਟੂਰਿਜ਼ਮ ਕਲਚਰਲ ਅਫੇਅਰ ਵਿਭਾਗ ਹੋਏ ਜਾਂ ਫਿਰ ਸਿਵਲ ਐਵੀਏਸ਼ਨ ਮਿਨਿਸਟਰੀ ਹੋਏ, ਇਹਨਾਂ ਸਾਰੇ ਵਿਭਾਗਾਂ ਦੇ ਵਿੱਚ ਹੀ ਉਹਨਾਂ ਆਪਣਾ ਯੋਗਦਾਨ ਪਾਇਆ ਸੀ। ਉੱਨੀ ਸੌ ਅੱਸੀ ਦਾ ਵੇਲਾ ਸੀ ਜਦੋਂ ਉਹ ਫਿਰ ਤੋਂ ਪੰਜਾਬ ਵਿਧਾਨ ਸਭਾ ਸੰਗਰੂਰ ਦੀ ਸੀਟ ਦੇ ਲਈ ਚੁਣੇ ਗਏ। ਉੱਨੀ ਸੌ ਪਚਾਸੀ ਦੇ ਵਿੱਚ ਫਿਰ ਤੋਂ ਸੁਨਾਮ ਦੇ ਲੋਕਾਂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਯਕੀਨ ਦਿਵਾਇਆ। ਇਸ ਤੋਂ ਬਾਅਦ ਉੱਨੀ ਸੌ ਛਿਆਸੀ ਦਾ ਸਮਾਂ ਸੀ ਜਦੋਂ ਥੋੜੇ ਮਨਮੁਟਾਵ ਜ਼ਰੂਰ ਆਏ ਸੀ। ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਦੇ ਵੇਲੇ ਆਪਰੇਸ਼ਨ ਬਲੈਕ ਥੰਡਰ ਹੋਇਆ ਤੇ ਢੀਂਡਸਾ ਨੇ ਉਸ ਵੇਲੇ ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਾਣ ਦਾ ਫੈਸਲਾ ਕਰ ਲਿਆ। ਐਸੇ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਇੱਕ ਐਸੀ ਸ਼ਖਸੀਅਤ ਰਹੇ ਨੇ ਜਿਨ੍ਹਾਂ ਦੇ ਜੀਵਨ ਦੇ ਉੱਤੇ ਜਦੋਂ ਝਾਤ ਮਾਰਦੇ ਆ ਤਾਂ ਪਤਾ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੜੇ ਛੋਟੇ ਪੱਧਰ ਤੋਂ ਹੀ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਤੇ ਉਸ ਮਗਰੋਂ ਵਿਦਿਆਰਥੀ ਰਾਜਨੀਤੀ ਤੋਂ ਉੱਭਰ ਕੇ ਆਖਰਕਾਰ ਉਹ ਇੱਕ ਸਿਆਸਤ ਦੇ ਬੜੇ ਵੱਡੇ ਵੱਡੇ ਕੱਦ ਦੇ ਨੇਤਾ ਵੀ ਬਣੇ। ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਉੱਨੀ ਸੌ ਛੱਤੀ ਦੇ ਵਿੱਚ ਨੌ ਅਪ੍ਰੈਲ ਉੱਨੀ ਸੌ ਛੱਤੀ ਨੂੰ ਉਹਨਾਂ ਦਾ ਜਨਮ ਹੋਇਆ ਸੀ ਤੇ ਐਸੇ 'ਚ ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੰਮਤ ਜੁੜੇ ਹੋਏ ਨੇ। ਸੰਮਤ, ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬੜੇ ਨੇੜੇ ਤੋਂ ਕਵਰ ਕਰਦੇ ਹੋ। ਹਮੇਸ਼ਾ ਤੁਸੀਂ ਜਦੋਂ ਵੀ ਕੋਈ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਆਈ ਤਾਂ ਉਸ ਨੂੰ ਕਾਫੀ ਕਰੀਬੀ ਦੇਖਿਆ ਹੈ। ਕਿਸ ਤਰੀਕੇ ਦਾ ਵਰਤਾਅ ਹੋਇਆ ਕਰਦਾ ਸੀ, ਕਿਵੇਂ ਮੀਡੀਆ ਦੇ ਪਰਸਨ ਨਾਲ ਵੀ ਡੀਲ ਕਰਿਆ ਕਰਦੇ ਸੀ ਸੁਖਦੇਵ ਸਿੰਘ ਢੀਂਡਸਾ?
ਹਰਪ੍ਰੀਤ, ਦੇਖੋ, ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਜੋ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਿਨ੍ਹਾਂ ਨੇ ਚੰਗਾ ਮਾੜਾ ਸਮਾਂ ਜਿਹੜਾ ਉਹ ਹੰਢਾਇਆ। ਇਸ ਦੇ ਨਾਲ ਇਕੱਲੇ ਪ੍ਰਕਾਸ਼ ਸਿੰਘ ਬਾਦਲ ਨਹੀਂ ਸਗੋਂ ਗੁਰਚਰਨ ਸਿੰਘ ਟੌਹੜਾ ਹੋਣ ਤਾਂ ਵੱਖ-ਵੱਖ ਜਿਹੜੇ ਸਿਆਸਤਦਾਨ ਰਹੇ ਨੇ ਉੱਘੇ ਸ਼੍ਰੋਮਣੀ ਅਕਾਲੀ ਦਲ ਦੇ ਖਾਸ ਤੌਰ ਦੇ ਉੱਤੇ, ਉਹਨਾਂ ਦੇ ਨਾਲ ਉਹਨਾਂ ਨੇ ਬਹੁਤ ਸਮਾਂ ਜਿਹੜਾ ਉਹ ਬਤੀਤ ਕੀਤਾ। ਰਾਜ ਸਭਾ ਮੈਂਬਰ ਰਹੇ ਜਿਹੜੇ, ਹਾਲਾਂਕਿ ਪਿਛਲੇ ਸਮਿਆਂ ਦਰਮਿਆਨ ਵੱਖੋ-ਵੱਖ ਪਾਰਟੀ ਉਹਨਾਂ ਵੱਲੋਂ ਜਿਹੜੀਆਂ ਉਹ ਬਣਾਈਆਂ ਗਈਆਂ, ਮੰਤਰੀ ਰਹੇ, ਤਾਂ ਇੱਕ ਵੱਖਰਾ ਰੁਤਬਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ ਰਿਹਾ।
ਜੀ ਆ ਠੀਕ ਹੈ ਸੰਮਤ, ਮੈਂ ਤੁਹਾਨੂੰ ਰੋਕਣਾ ਚਾਹਾਂਗਾ ਇੱਥੇ।
ਹਾਲਾਂਕਿ ਆ ਪਿੱਛੇ ਜੇ ਜੇਕਰ ਗੱਲ
ਸਾਡੇ ਨਾਲ ਮਹੇਸ਼ਇੰਦਰ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਸੁਖਦੇਵ ਸਿੰਘ ਢੀਂਡਸਾ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ। ਐਸੇ ਦੇ ਵਿੱਚ ਕਿਹੜੀ ਯਾਦ ਤੁਹਾਨੂੰ ਸਭ ਤੋਂ ਜ਼ਿਆਦਾ ਉਹਨਾਂ ਦੀ ਯਾਦ ਦਿਵਾਉਂਦੀ ਹੈ ਤੇ ਤੁਸੀਂ ਸੋਚਦੇ ਹੋ ਕਿ ਇੱਕ ਪਲ ਬੜਾ ਚੰਗਾ ਸੀ ਜੋ ਉਹਨਾਂ ਦੇ ਨਾਲ ਬੀਤਿਆ ਸੀ?
ਦੇਖੋ, ਮੇਰਾ ਮੇਰੀ ਉਹਨਾਂ ਨਾਲ ਬੜੀ ਲੌਂਗ ਐਸੋਸੀਏਸ਼ਨ ਰਹੀ। ਜਦ ਉਹ ਪਹਿਲੀ ਵਾਰ ਮੰਤਰੀ ਬਣੇ, ਰਾਜ ਮੰਤਰੀ, ਇੰਡੀਪੈਂਡੈਂਟ ਚਾਰਜ ਸਪੋਰਟਸ ਦਾ ਮਿਲਿਆ, ਉਦੋਂ ਦੇ ਉਹਨਾਂ ਨਾਲ ਪਿਆਰ ਤੇ ਸਾਂਝ ਸੀਗੀ ਤੇ ਉਹਨਾਂ ਦੇ ਨਾਲ ਬਹੁਤ ਲੰਮਾ ਸਮਾਂ ਵਿਚਰਨ ਦਾ ਵੀ ਮੌਕਾ ਮਿਲਿਆ। ਉਹਨਾਂ ਦਾ ਇੱਕ ਗੁਣ ਬੜਾ ਆਊਟਸਟੈਂਡਿੰਗ ਕਿਹਾ ਜਾ ਸਕਦਾ ਹੈ ਕਿ he was a soft spoken man ਤੇ ਹੈਲਪਫੁਲ ਐਟੀਟਿਊਡ ਹੁੰਦਾ ਸੀਗਾ। ਜਦ ਵੀ ਕਦੇ ਕੋਈ ਲੋੜ ਪੈਂਦੀ ਸੀਗੀ ਤੇ ਬਹੁਤ ਲੰਬਾ ਸਮਾਂ ਉਹ ਅਕਾਲੀ ਸਫਾ 'ਚ ਉਹਨਾਂ ਨੇ ਪੰਜਾਬ ਦੀ ਸੇਵਾ ਵੀ ਕੀਤੀ ਹੈ। ਪੰਜਾਬ 'ਚ ਵੀ ਮੰਤਰੀ ਰਹੇ, ਸੈਂਟਰ 'ਚ ਵੀ ਮੰਤਰੀ ਰਹੇ, ਸ਼੍ਰੋਮਣੀ ਅਕਾਲੀ ਦਲ 'ਚ ਬਾਦਲ ਸਾਹਿਬ ਦੇ ਮੂਹਰਲੇ ਸਾਥੀਆਂ ਦੇ ਨਾਲ ਹੁੰਦੇ ਸੀਗੇ, ਹਾਂਜੀ।
ਜੀ
ਤੇ ਇਸ ਕਰਕੇ ਮੈਂ ਸਮਝਦਾ ਕਿ ਜਦ ਟੌਹੜਾ ਸਾਹਿਬ ਅਲੱਗਾ ਹੋਏ ਬਾਦਲ ਸਾਹਿਬ ਤੋਂ, ਉਦੋਂ ਉਹਨਾਂ ਨੇ ਆਪਣੇ ਤੌਰ ਤੇ ਬੜੀ ਕੋਸ਼ਿਸ਼ ਵੀ ਕੀਤੀ ਕਿ ਪੰਥ 'ਚ ਏਕਤਾ ਕਰਾਉਣ ਦੀ। ਸੋ ਇਹ ਪਾਲਾ ਜਿਹੜੇ ਬੜੇ ਇੰਪ੍ਰਿੰਟ ਆ ਉਹਨਾਂ ਚੀਜ਼ਾਂ ਦੇ ਮਾਈਂਡ ਤੇ। ਹਾਂਜੀ।
ਜੀ ਹਾਂ ਗਰੇਵਾਲ ਸਾਹਿਬ, ਸਾਡੇ ਨਾਲ ਦੂਸਰੇ ਪਾਸੇ ਦਲਜੀਤ ਚੀਮਾ ਜੀ ਵੀ ਜੁੜ ਚੁੱਕੇ ਨੇ। ਚੀਮਾ ਸਾਹਿਬ, ਸੁਖਦੇਵ ਸਿੰਘ ਢੀਂਡਸਾ ਜਦੋਂ ਇਸ ਦੁਨੀਆ ਦੇ ਵਿੱਚ ਨਹੀਂ ਨੇ ਤਾਂ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਯਾਦ ਕਰ ਰਹੇ ਹਾਂ ਕਿ ਕਿਵੇਂ ਉਹਨਾਂ ਨੇ ਵਿਦਿਆਰਥੀ ਰਾਜਨੀਤੀ ਤੋਂ ਉੱਭਰ ਕੇ ਆਖਰਕਾਰ ਪੰਜਾਬ ਦੇ ਸਭ ਤੋਂ ਵੱਡੇ ਸਿਆਸਤਦਾਨਾਂ ਦੇ ਵਿੱਚੋਂ ਇੱਕ ਹੋਣ ਤੱਕ ਦਾ ਸਫ਼ਰ ਤੈਅ ਕੀਤਾ। ਤੁਹਾਡੀਆਂ ਯਾਦਾਂ ਕੀ ਨੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ?
ਢੀਂਡਸਾ ਸਾਹਿਬ ਦੇ ਸੰਘਰਸ਼ ਦੀ ਗਾਥਾ ਬਹੁਤ ਲੰਬੀ ਹੈ, ਕਿਉਂਕਿ ਪਿੰਡ ਤੋਂ ਸ਼ੁਰੂਆਤ ਕਰਕੇ ਸਧਾਰਨ ਪਰਿਵਾਰ ਦੇ ਵਿੱਚ ਪੈਦਾ ਹੋ ਰਾਜਨੀਤੀ ਦੇ ਵਿੱਚ ਐਡਾ ਵੱਡਾ ਕੱਦ ਬਣਾਉਣਾ ਇਹ ਕੋਈ ਸੌਖਾ ਕੰਮ ਨਹੀਂ ਹੁੰਦਾ। ਇਸ ਕਰਕੇ ਆਪ ਇੱਕ ਸੈਲਫ ਮੇਡ ਇਨਸਾਨ ਤੇ ਬੜੀ ਲੰਬੀ ਉਹਨਾਂ ਨੇ ਜਿਹੜੀ ਹੈ ਉਹ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ। ਸੂਬੇ ਦੀ ਰਾਜਨੀਤੀ ਦੇ ਵਿੱਚ ਵੀ ਉਹਨਾਂ ਦਾ ਬੜਾ ਵੱਡਾ ਸਥਾਨ ਰਿਹਾ, ਪਾਰਲੀਮੈਂਟ ਦੇ ਵਿੱਚ ਵੀ ਉਹ ਜਿਹੜੇ ਬੜਾ ਅੱਛਾ ਸਥਾਨ ਰਿਹਾ, ਪੰਜਾਬ ਦੇ ਵਿੱਚ ਵੀ ਵਜ਼ਾਰਤ ਵਿੱਚ ਵਜ਼ੀਰ ਰਹੇ, ਕੇਂਦਰ ਦੇ ਵੀ ਵਜ਼ੀਰ ਰਹੇ ਔਰ ਇਹਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਕਈ ਐਸੋਸੀਏਸ਼ਨਾਂ ਦੇ ਉਹ ਪ੍ਰਧਾਨ ਰਹੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬੜੇ ਵੱਡੇ ਅਹੁਦਿਆਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬਹੁਤ ਲੰਬਾ ਉਹਨਾਂ ਦਾ ਸਫ਼ਰ ਹੈ। ਇਸ ਕਰਕੇ ਇਹੋ ਜਿਹੀ ਸ਼ਖਸੀਅਤ ਜਦੋਂ ਸਾਡੇ ਵਿੱਚੋਂ ਜਾਂਦੀ ਹੈ ਤਾਂ ਕੁਦਰਤੀ ਗੱਲ ਹੈ, ਬਹੁਤ ਵੱਡਾ ਘਾਟਾ ਪੰਜਾਬ ਵਾਸਤੇ, ਪਾਰਟੀ ਵਾਸਤੇ, ਸਮਾਜ ਵਾਸਤੇ ਪੈਂਦਾ। ਇਸ ਕਰਕੇ ਬੜਾ ਅਫਸੋਸ ਹੈ। ਸਾਡੇ ਸਾਰੇ ਨਾਲ ਹੀ ਨਿੱਜੀ ਰਿਸ਼ਤੇ ਉਹਨਾਂ ਦੇ ਬਹੁਤ ਵਧੀਆ ਸਨ, ਇਸ ਕਰਕੇ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਦੁੱਖ ਹੈ।
ਜੀ ਅੱਛਾ ਚੀਮਾ ਸਾਹਿਬ, ਤੁਸੀਂ ਸਿਆਸੀ ਸਫ਼ਰ ਨੂੰ ਜਦੋਂ ਦੇਖਦੇ ਹੋ, ਤੁਸੀਂ ਬੜਾ ਨੇੜੇ ਤੋਂ ਦੇਖਿਆ, ਕਿਸ ਤਰੀਕੇ ਦੇ ਨਾਲ ਤੁਸੀਂ ਸਿਆਸੀ ਸਫ਼ਰ ਯਾਦ ਕਰਦੇ ਹੋ ਤੇ ਨਾਲ ਹੀ ਜੇਕਰ ਸਮਝਿਆ ਜਾਏ ਕਿਵੇਂ ਜਦੋਂ ਮੁਸ਼ਕਿਲ ਵੇਲਾ ਕਦੇ ਆਉਂਦਾ ਸੀ ਉਦੋਂ ਕਿਵੇਂ ਡੀਲ ਕਰਿਆ ਕਰਦੇ ਸੀ ਉਹ?
ਢੀਂਡਸਾ ਸਾਹਿਬ ਦਾ ਤਜਰਬਾ ਜ਼ਿੰਦਗੀ ਦਾ ਬਹੁਤ ਵੱਡਾ ਸੀ। ਸੁਭਾਅ ਦੇ ਵਿੱਚ ਵੀ ਉਹਨਾਂ ਦੇ ਨਮਰਤਾ ਸੀ, ਦੂਰ ਅੰਦੇਸ਼ ਵੀ ਸਨ ਔਰ ਇਸ਼ੂ ਜਿਹੜੇ ਸਾਰੇ ਸੀ ਉਹਨਾਂ ਦੇ ਉੱਤੇ ਵੀ ਉਹਨਾਂ ਦੀ ਪਕੜ ਹੁੰਦੀ ਸੀ। ਪਾਰਟੀ ਦੀ ਵਰਕਿੰਗ ਦੇ ਉੱਤੇ ਵੀ ਉਹਨਾਂ ਦੀ ਕਾਫੀ ਮਜ਼ਬੂਤ ਪਕੜ ਰਹੀ ਹੈ। ਇਸ ਕਰਕੇ ਬੜਾ ਪੋਜ਼ਿਟਿਵ ਜਿਹਾ ਇੱਕ ਐਟੀਟਿਊਡ ਹੁੰਦਾ ਸੀ ਉਹਨਾਂ ਦਾ। ਜਦੋਂ ਵੀ ਕੋਈ ਗੱਲ ਹੁੰਦੀ ਹੈ ਪਾਰਟੀ ਦੇ ਵਿੱਚ ਉਸਾਰੂ ਭੂਮਿਕਾ ਨਿਭਾਉਂਦੇ ਨੇ। ਪੰਜਾਬ ਦੇ ਵਿੱਚ ਵੀ ਜਦੋਂ ਕੁਝ ਹੁੰਦਾ ਸੀ ਤਾਂ ਪੋਜ਼ਿਟਿਵ ਗੱਲ ਜਿਹੜੀ ਹੈ ਪੋਜ਼ਿਟਿਵ ਤਰੀਕੇ ਨਾਲ ਪੇਸ਼ ਕਰਦੇ ਸੀਗੇ। ਥੋੜਾ ਬੋਲਦੇ ਸੀ ਲੇਕਿਨ ਬੜਾ ਮੀਨਿੰਗਫੁਲ ਬੋਲਦੇ ਸੀ।
ਜੀ
ਇਸ ਕਰਕੇ ਬੜੇ ਗੁਣ ਹੈ ਉਹਨਾਂ ਦੀ ਸ਼ਖਸੀਅਤ ਦੇ ਜਿਹੜੇ ਕਿ ਹਮੇਸ਼ਾ ਵਾਸਤੇ ਯਾਦ ਕੀਤੇ ਰਹਿਣਗੇ।
ਜੀ ਠੀਕ ਹੈ ਚੀਮਾ ਸਾਹਿਬ, ਤੁਸੀਂ ਵੀ ਜੁੜ ਕੇ ਯਾਦਾਂ ਸਾਂਝੀਆਂ ਕੀਤੀਆਂ ਨੇ। ਗਰੇਵਾਲ ਸਾਹਿਬ, ਤੁਸੀਂ ਵੀ ਯਾਦਾਂ ਸਾਂਝੀਆਂ ਕੀਤੀਆਂ, ਤੁਹਾਡੇ ਦੋਵਾਂ ਦਾ ਧੰਨਵਾਦ। ਸੁਖਦੇਵ ਸਿੰਘ ਢੀਂਡਸਾ ਇੱਕ ਐਸੇ ਲੀਡਰ ਰਹੇ ਨੇ ਜਿਨ੍ਹਾਂ ਨੇ ਬੜਾ ਸ਼ੁਰੂਆਤੀ ਦੌਰ ਦੇਖਿਆ ਸ਼੍ਰੋਮਣੀ ਅਕਾਲੀ ਦਲ ਦਾ। ਉਹਨਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਅਕਾਲੀ ਦਲ ਨੂੰ ਜੁਆਇਨ ਕੀਤਾ ਸੀ ਤੇ ਉਹਨਾਂ ਵੇਲਿਆਂ ਦੇ ਵਿੱਚ ਮਜ਼ਬੂਤੀ ਦੇ ਨਾਲ ਪਾਰਟੀ ਦੇ ਲਈ ਕੰਮ ਕੀਤਾ, ਜਦੋਂ ਬਹੁਤ ਮੁਸ਼ਕਿਲ ਲੱਗਦਾ ਸੀ ਕਿ ਕਿਸੇ ਸਥਾਨਕ ਪਾਰਟੀ ਦਾ ਇਸ ਤਰੀਕੇ ਦੇ ਨਾਲ ਉੱਭਰ ਕੇ ਸਾਹਮਣੇ ਆਉਣਾ। ਦੇਸ਼ ਆਜ਼ਾਦ ਹੋਏ ਕੋਈ ਬਹੁਤਾ ਸਮਾਂ ਨਹੀਂ ਸੀ ਹੋਇਆ, ਉਸ ਤੋਂ ਬਾਅਦ ਹਰ ਕੋਈ ਦੇਸ਼ ਦੀ ਮਜ਼ਬੂਤੀ ਦੀ ਗੱਲ ਕਰਦਾ, ਪੰਜਾਬ ਆਪਣੇ ਮੁੱਦਿਆਂ ਦੇ ਉੱਤੇ ਅੱਗੇ ਵਧ ਰਿਹਾ ਸੀ, ਕਿਉਂਕਿ ਪੰਜਾਬ ਦੀਆਂ ਕੁਝ ਪੰਥਕ ਡਿਮਾਂਡਸ ਵੀ ਸੀ ਤੇ ਨਾਲ ਹੀ ਕੁਝ ਪੰਜਾਬ ਦੇ ਹਿੱਤਾਂ ਦੇ ਮੁੱਦੇ ਵੀ ਸੀ। ਉਹਨਾਂ ਸਾਰਿਆਂ ਨੂੰ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੜੀ ਦ੍ਰਿੜਤਾ ਦੇ ਨਾਲ ਚੁੱਕਿਆ ਗਿਆ। ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, ਇਹ ਨਾਮ ਉਹਨਾਂ ਨੂੰ ਇਸੇ ਲਈ ਮਿਲਿਆ ਸੀ ਕਿ ਉਹ ਹਮੇਸ਼ਾ ਲੋਕਾਂ ਦੇ ਵਿੱਚ ਵਿਚਰਦੇ ਰਹੇ ਤੇ ਇਹ ਨਾਮ ਅੱਜ ਤੱਕ ਗੂੰਜ ਇਸ ਲਈ ਰਿਹਾ ਕਿਉਂਕਿ ਉਹਨਾਂ ਨੇ ਬਾਖੂਬੀ ਆਪਣੇ ਕੰਮ ਕੀਤੇ। ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਉਹ ਦੁਨੀਆ ਨੂੰ ਅਲਵਿਦਾ ਆਖ ਕੇ ਸੀਐਮ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਸੀਐਮ, ਉਹਨਾਂ ਦੇ ਬੜੇ ਨੇੜਲੇ ਸਾਥੀ ਰਹੇ। ਉਹਨਾਂ ਨੇ ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਚਾਰ ਤੱਕ ਰਾਜ ਸਭਾ ਦੇ ਵਿੱਚ ਵੀ ਸੇਵਾਵਾਂ ਨਿਭਾਈਆਂ। ਹਾਲਾਂਕਿ ਸਫ਼ਰ ਬੜਾ ਪਹਿਲਾਂ ਇਸ ਤੋਂ ਸ਼ੁਰੂ ਹੋ ਗਿਆ ਸੀ, ਕਿਉਂਕਿ ਜੋ ਉਹਨਾਂ ਦਾ ਜਨਮ ਹੈ ਉੱਨੀ ਸੌ ਛੱਤੀ ਦਾ ਹੈ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਜਨਮ ਹੈ। ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੋਇਆ, ਉਸ ਤੋਂ ਪਹਿਲਾਂ ਉੱਨੀ ਸੌ ਛੱਤੀ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦਾ ਜਨਮ ਹੋਇਆ ਸੀ। ਉਦੋਂ ਤੋਂ ਲੈ ਕੇ ਉਹ ਹਮੇਸ਼ਾ ਕੁਝ ਨਾ ਕੁਝ ਵਿਲੱਖਣ ਕਰਨ ਦੇ ਬਾਰੇ ਸੋਚਦੇ ਰਹੇ। ਹਮੇਸ਼ਾ ਸੁਖਦੇਵ ਸਿੰਘ ਢੀਂਡਸਾ ਸੋਚਦੇ ਕਿ ਕਿਵੇਂ ਲੋਕਾਂ ਦੇ ਲਈ ਕੋਈ ਕੰਮ ਕਰਵਾਇਆ ਜਾ ਸਕਦਾ ਹੈ, ਕਿਵੇਂ ਕੋਈ ਸੇਵਾ ਕੀਤੀ ਜਾ ਸਕਦੀ ਹੈ, ਤੇ ਇਹ ਉਹਨਾਂ ਦੇ ਸੁਭਾਅ ਦੇ ਵਿੱਚੋਂ ਵੀ ਝਲਕਦਾ ਸੀ, ਕਿਉਂਕਿ ਜੋ ਕੁਝ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਚੇਤੇ ਆਉਂਦੀਆਂ ਨੇ, ਉਸ ਵਿੱਚ ਯਾਦ ਆਉਂਦਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਮੁਸ਼ਕਿਲ ਸਵਾਲ ਪੁੱਛਿਆ ਜਾਣਾ ਜਾਂ ਫਿਰ ਕਦੇ ਉਹਨਾਂ ਨੂੰ ਕੋਈ ਸਿਆਸੀ ਸਵਾਲ ਪੁੱਛਿਆ ਜਾਣਾ, ਤਾਂ ਉਹ ਕਦੇ ਕਾਹਲ ਦੇ ਵਿੱਚ ਜਵਾਬ ਨਹੀਂ ਸੀ ਦਿਆ ਕਰਦੇ, ਭਾਵੇਂ ਭਾਜਪਾ ਦੇ ਨਾਲ ਕੁਝ ਸਮੇਂ ਲਈ ਜੁੜਨ ਦੀ ਗੱਲ ਹੋਵੇ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਅਸੈਂਬਲੀ ਇਲੈਕਸ਼ਨਸ ਹੋਈਆਂ, ਦੋ ਹਜ਼ਾਰ ਬਾਈ ਦਾ ਵੇਲਾ ਸੀ, ਉਸ ਵੇਲੇ ਵੀ ਸੁਖਦੇਵ ਸਿੰਘ ਢੀਂਡਸਾ ਬੜੇ ਮਜ਼ਬੂਤੀ ਦੇ ਨਾਲ ਆਪਣੇ ਸਟੈਂਡ ਦੇ ਉੱਤੇ ਰਹੇ। ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਹਿੱਤਾਂ ਦੇ ਨਾਲ ਆ। ਹਾਲਾਂਕਿ ਮਕਬੂਲੀਅਤ ਭਾਵੇਂ ਨਹੀਂ ਮਿਲੀ ਸੀ ਉਸ ਵੇਲੇ, ਪਰ ਉਸ ਤੋਂ ਪਹਿਲਾਂ ਕਾਫੀ ਅਹਿਮ ਅਹੁਦਿਆਂ ਦੇ ਉੱਤੇ ਆਪਣੀ ਜ਼ਿੰਮੇਵਾਰੀ ਨਿਭਾ ਚੁੱਕੇ ਸੀ। ਐਸੇ 'ਚ ਉਸ ਦਰਮਿਆਨ ਉਹਨਾਂ ਨੇ ਆਪਣਾ ਪੱਖ ਰੱਖਿਆ। ਹਾਲਾਂਕਿ ਕਿਸਾਨ ਅੰਦੋਲਨ ਵੀ ਉਸੇ ਵੇਲੇ ਹੋਇਆ ਸੀ, ਪਰ ਜਦੋਂ ਵੀ ਕਿਸਾਨਾਂ ਦੀ ਗੱਲ ਆਈ, ਪੰਥਕ ਮੁੱਦਿਆਂ ਦੀ ਗੱਲ ਆਈ, ਤਾਂ ਬੜੇ ਦ੍ਰਿੜਤਾ ਦੇ ਨਾਲ ਅੱਗੇ ਆਏ। ਬੀਤੇ ਦਿਨੀ ਇਹ ਵੀ ਹੋਇਆ ਸੀ ਕਿ ਦਸੰਬਰ ਦਾ ਵੇਲਾ ਸੀ, ਦਸੰਬਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹ ਲਗਾਈ ਗਈ। ਉਸ ਤਨਖਾਹ ਨੂੰ ਉਹਨਾਂ ਬਾਖੂਬੀ ਨਿਭਾਇਆ ਵੀ, ਪੂਰਾ ਵੀ ਕੀਤਾ। ਉਸ ਵੇਲੇ ਦੀਆਂ ਤਸਵੀਰਾਂ ਵੀ ਨੇ, ਕਿਉਂਕਿ ਆਖਰੀ ਸਮੇਂ ਦੇ ਵਿੱਚ ਗਲ ਦੇ ਵਿੱਚ ਉਹਨਾਂ ਤਖਤੀ ਪਾਈ ਹੋਈ ਸੀ ਤੇ ਇਸ ਦੇ ਜ਼ਰੀਏ ਉਹਨਾਂ ਨੇ ਜੋ ਵੀ ਦੋਸ਼ ਲੱਗੇ ਜਾਂ ਫਿਰ ਪੰਥਕ ਹੁਕਮ ਹੋਏ, ਉਹਨਾਂ ਦੀ ਪਾਲਣਾ ਕੀਤੀ ਤੇ ਇਸ ਦਰਮਿਆਨ ਬਾਣੀ ਦਾ ਸਰਵਣ ਵੀ ਕੀਤਾ, ਪੂਰਨ ਸੇਵਾ ਵੀ ਕੀਤੀ। ਦੋ ਹਜ਼ਾਰ ਵੀਹ ਦੇ ਵਿੱਚ ਇਹ ਗੱਲ ਜ਼ਿਕਰਯੋਗ ਹੈ ਇੱਥੇ ਕਿ ਉਹਨਾਂ ਨੇ ਕਿਸਾਨ ਅੰਦੋਲਨ ਦੀ ਹਮਾਇਤ ਦੇ ਵਿੱਚ ਪਦਮ ਵਿਭੂਸ਼ਣ ਜੋ ਹੈ ਉਸ ਨੂੰ ਵਾਪਸ ਕਰ ਦਿੱਤਾ ਸੀ, ਪਦਮ ਭੂਸ਼ਣ ਵਾਪਸ ਕਰ ਦਿੱਤਾ ਗਿਆ ਸੀ ਉਹਨਾਂ ਦੇ ਵੱਲੋਂ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੂੰ ਦਿੱਤਾ ਗਿਆ ਸੀ। ਇੱਕ ਵਾਰੇ ਪਹਿਲਾਂ ਉਹਨਾਂ ਨੇ ਖੁਦ ਤੋਂ ਪਹਿਲਾਂ ਹਮੇਸ਼ਾ ਆਮ ਲੋਕਾਂ ਦੇ ਬਾਰੇ ਸੋਚਿਆ, ਸ਼ਾਇਦ ਇਹੀ ਚੀਜ਼ ਉਹਨਾਂ ਨੂੰ ਦੂਸਰਿਆਂ ਤੋਂ ਵੱਖ ਬਣਾਇਆ ਕਰਦੀ ਸੀ। ਲੋਕ ਸਭਾ ਚੋਣਾਂ ਦੇ ਵੇਲੇ ਵੀ ਉਹਨਾਂ ਦੇ ਵੱਲੋਂ ਮਜ਼ਬੂਤੀ ਦੇ ਨਾਲ ਪੱਖ ਪੰਥ ਦਾ ਰੱਖਿਆ ਗਿਆ, ਪੰਥਕ ਏਕਤਾ ਦੀ ਹਮੇਸ਼ਾ ਉਹਨਾਂ ਹਾਮੀ ਭਰੀ। ਤੇ ਇਸ ਵੇਲੇ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਗੱਲ ਸਾਹਮਣੇ ਆਈ ਸੀ, ਪ੍ਰਧਾਨ ਨੂੰ ਲੈ ਕੇ ਵੱਖ-ਵੱਖ ਚਰਚਾ ਚੱਲ ਰਹੀ ਸੀ, ਤਾਂ ਉਹ ਆਖਰੀ ਸਮੇਂ ਤੱਕ ਇੱਕੋ ਗੱਲ ਕਹਿੰਦੇ ਰਹੇ ਕਿ ਪੰਥਕ ਏਕਤਾ ਹੋਣੀ ਜ਼ਰੂਰੀ ਹੈ। ਜੇਕਰ ਪੰਥਕ ਏਕਤਾ ਨਾ ਹੋਵੇ ਤਾਂ ਪੰਥਕ ਪਾਰਟੀ ਮਜ਼ਬੂਤ ਨਹੀਂ ਰਹਿ ਸਕਦੀ। ਇਸੇ ਸੋਚ ਦੇ ਨਾਲ ਉਹ ਹਮੇਸ਼ਾ ਅੱਗੇ ਵਧਦੇ ਰਹੇ ਨੇ। ਸਿਆਸੀ ਕਰੀਅਰ ਕਾਫੀ ਲੰਬਾ ਹੈ। ਬਲਾਕ ਸਮਿਤੀ ਸੰਗਰੂਰ ਦੇ ਚੇਅਰਮੈਨ ਵੀ ਢੀਂਡਸਾ ਰਹਿ ਚੁੱਕੇ ਨੇ, ਕਿਉਂਕਿ ਇਹ ਸਾਰੀਆਂ ਕੜੀਆਂ ਜੁੜਦੀਆਂ ਨੇ ਇੱਕ ਤੋਂ ਬਾਅਦ ਇੱਕ। ਜਦੋਂ ਅਸੀਂ ਦੇਖਦੇ ਹਾਂ ਤਾਂ ਕੋਈ ਇੱਕ ਅਹੁਦਾ ਨਹੀਂ ਹੁੰਦਾ ਜੋ ਕਿ ਸ਼ੁਰੂ ਦੇ ਵਿੱਚ ਹੀ ਕਿਸੇ ਨੂੰ ਮਿਲ ਜਾਏ ਤਾਂ ਉਸ ਅਹੁਦੇ ਦੇ ਆਧਾਰ ਦੇ ਉੱਤੇ ਉਹ ਵਿਅਕਤੀ ਬਾਅਦ 'ਚ ਕੰਮ ਕਰਦਾ ਜਾਵੇ, ਪਰ ਇੱਕ ਲਗਨ ਜ਼ਰੂਰ ਹੁੰਦੀ ਹੈ ਤੇ ਕਿਹਾ ਜਾਂਦਾ ਹੈ ਕਿ ਜਦੋਂ ਨਿਸ਼ਠਾ ਦੇ ਨਾਲ ਕੋਈ ਵਿਅਕਤੀ ਕੰਮ ਕਰਦਾ ਹੈ ਤਾਂ ਉਸ ਨੂੰ ਮਜ਼ਬੂਤੀ ਮਿਲਦੀ ਹੈ। ਐਸੇ ਦੇ ਵਿੱਚ ਸਿਆਸੀ ਕਰੀਅਰ ਜੋ ਹੈ ਉਸ ਦੀ ਸ਼ੁਰੂਆਤ ਹੋਈ ਸੀ ਕਾਲਜ ਪੋਲਿਟਿਕਸ ਤੋਂ। ਕਾਲਜ ਦੇ ਵਿੱਚ ਪਹਿਲਾਂ ਉਹ ਸਟੂਡੈਂਟ ਕਾਉਂਸਲ ਦੇ ਸੈਕਟਰੀ ਬਣੇ, ਬਾਅਦ ਦੇ ਵਿੱਚ ਪ੍ਰਧਾਨ ਵੀ ਬਣੇ ਸੀ ਤੇ ਇਸ ਦੇ ਮਗਰੋਂ ਫਿਰ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਭਾਵੇਂ ਆਪਣੇ ਹੀ ਪਿੰਡ ਉੱਭੇਵਾਲ ਦੇ ਸਰਪੰਚ ਬਣਨਾ ਹੋਵੇ ਜਾਂ ਫਿਰ ਉਸੇ ਪਿੰਡ ਤੋਂ ਅੱਗੇ ਉੱਠ ਕੇ ਫਿਰ ਬਲਾਕ ਸਮਿਤੀ ਸੰਗਰੂਰ ਦਾ ਚੇਅਰਮੈਨ। ਇੱਕ ਤੋਂ ਬਾਅਦ ਇੱਕ ਕੜੀਆਂ ਜੁੜਦੀਆਂ ਗਈਆਂ। ਹੁਣ ਨਹੀਂ ਸੋਚਿਆ ਸੀ ਕਿ ਜਿਹੜਾ ਨੌਜਵਾਨ ਕਾਲਜ ਦੇ ਵੇਲੇ ਵਿਦਿਆਰਥੀ ਰਾਜਨੀਤੀ ਦੇ ਵਿੱਚ ਭਾਗ ਲੈ ਰਿਹਾ, ਉਹੀ ਨੌਜਵਾਨ ਅੱਗੇ ਜਾ ਕੇ ਥੰਮ ਬਣੇਗਾ ਰਾਜਨੀਤੀ ਦਾ, ਇੱਕ ਐਸਾ ਆਗੂ ਬਣੇਗਾ ਜੋ ਕਿ ਪੰਜਾਬ ਦੇ ਵਿਕਾਸ ਦੇ ਵਿੱਚ ਜਾਂ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਲੰਮਾ ਯੋਗਦਾਨ ਪਾਉਣ ਵਾਲਾ ਹੈ। ਉੱਨੀ ਸੌ ਛੱਤੀ ਚ ਜਨਮ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਅਠਾਈ ਮਈ ਨੂੰ ਉਹਨਾਂ ਦੇ ਦੇਹਾਂਤ ਤੱਕ ਬਹੁਤ ਕੁਝ ਉਹਨਾਂ ਨੇ ਦੇਖਿਆ, ਭਾਵੇਂ ਫਿਰ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਏ ਜਾਂ ਫਿਰ ਅੰਗਰੇਜ਼ੀ ਹਕੂਮਤ ਤੋਂ ਬਾਅਦ ਵੰਡ ਦਾ ਦਰਦ ਹੋਏ, ਉਹ ਵੀ ਉਹਨਾਂ ਦੇ ਸਾਹਮਣੇ ਹੋਏ। ਇਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਹਰਿਆਣਾ ਤੇ ਹਿਮਾਚਲ ਵੀ ਉਹਨਾਂ ਦੇ ਸਾਹਮਣੇ ਹੀ ਨਿਕਲੇ ਤੇ ਫਿਰ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਚੱਲੀ ਲੰਮੀ ਲੜਾਈ। ਕੁਝ ਵੀ ਹੋਇਆ ਹੋਏ, ਹਰ ਵੇਲੇ ਉਹ ਮਜ਼ਬੂਤੀ ਦੇ ਨਾਲ ਆਪਣੇ ਸੂਬੇ ਦੇ ਨਾਲ, ਪੰਜ ਦਰਿਆਵਾਂ ਦੀ ਧਰਤੀ ਦੇ ਨਾਲ, ਪੰਜਾਬ ਦੇ ਨਾਲ ਜੁੜੇ ਰਹੇ। ਐਸੇ 'ਚ ਸੁਖਦੇਵ ਸਿੰਘ ਢੀਂਡਸਾ ਜਦੋਂ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਇੱਕ ਐਸੇ ਆਗੂ ਦੀ ਛਵੀ ਸਾਹਮਣੇ ਆਉਂਦੀ ਹੈ ਜਿਸ ਆਗੂ ਨੇ ਹਮੇਸ਼ਾ ਸਾਥ ਦਿੱਤਾ ਆਪਣਿਆਂ ਦਾ। ਇੱਕ ਐਸੇ ਆਗੂ ਦੀ ਛਵੀ ਸਾਹਮਣੇ ਆਉਂਦੀ ਹੈ ਜਿਸ ਤੋਂ ਸੇਧ ਲਈ ਹੈ। ਕਈ ਵਾਰ ਸੁਖਬੀਰ ਸਿੰਘ ਬਾਦਲ ਉਹਨਾਂ ਬਾਰੇ ਕਹਿ ਚੁੱਕੇ ਨੇ ਕਿ ਮੇਰੇ ਪਿਤਾ ਸਮਾਨ ਉਹ ਸ਼ਖਸੀਅਤ ਨੇ ਤੇ ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ। ਪਿੱਛੇ ਜਿਹੇ ਜਦੋਂ ਸੁਖਦੇਵ ਸਿੰਘ ਢੀਂਡਸਾ ਦੀ ਸਿਹਤ ਨਾਸਾਜ਼ ਹੋਈ ਸੀ, ਖੁਦ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਸੀ। ਇਸ ਵੇਲੇ ਉਹਨਾਂ ਦੇ ਘਰ ਵਿਖੇ ਮੁਲਾਕਾਤ ਕੀਤੀ ਗਈ, ਗੱਲਬਾਤ ਵੀ ਕੀਤੀ ਗਈ। ਹਾਲਾਂਕਿ ਸਿਆਸੀ ਤੌਰ ਦੇ ਉੱਤੇ ਕੁਝ ਮਨਮੁਟਾਵ ਰਹਿ ਸਕਦੇ ਨੇ, ਮਤਭੇਦ ਜ਼ਰੂਰ ਸੀ ਕਿਤੇ ਨਾ ਕਿਤੇ, ਪਰ ਮਨਭੇਦ ਕਦੇ ਨਹੀਂ ਹੋਏ, ਇਹ ਗੱਲ ਸਾਹਮਣੇ ਆਉਂਦੀ ਹੈ। ਬੀਬੀ ਜਗੀਰ ਕੌਰ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜੀ, ਅੱਜ ਖਬਰ ਜਦੋਂ ਸਾਹਮਣੇ ਆਈ ਸੁਖਦੇਵ ਸਿੰਘ ਢੀਂਡਸਾ ਨਹੀਂ ਰਹੇ ਨੇ, ਤਾਂ ਇਸ ਤੋਂ ਬਾਅਦ ਇਹ ਮੰਦਭਾਗੀ ਜੋ ਖਬਰ ਦੇ ਬਾਰੇ ਪਤਾ ਲੱਗਿਆ, ਤਾਂ ਉਸ ਤੋਂ ਬਾਅਦ ਹਰ ਕੋਈ ਅਫਸੋਸ ਜਤਾ ਰਿਹਾ ਤੇ ਨਾਲ ਹੀ ਯਾਦ ਵੀ ਕਰ ਰਿਹਾ ਉਹਨਾਂ ਪਲਾਂ ਨੂੰ ਜਦੋਂ ਉਹ ਢੀਂਡਸਾ ਸਾਹਿਬ ਦੇ ਨਾਲ ਸੀ। ਤੁਸੀਂ ਕਿਵੇਂ ਉਹਨਾਂ ਦੇ ਸਫ਼ਰ ਨੂੰ ਯਾਦ ਕਰਦੇ ਹੋ?
ਕਿ ਅਚਾਨਕ ਹੀ ਖਬਰ ਸੁਣ ਕੇ ਸੱਚਮੁੱਚ ਹੀ ਬਹੁਤ ਵੱਡੀ ਇੱਕ ਪਰੇਸ਼ਾਨੀ ਜਿੱਦਾਂ ਪੈਦਾ ਹੋਈ ਤੇ ਤਕਲੀਫ ਵੀ ਹੋਈ ਤੇ ਦੁੱਖ ਵੀ ਮਹਿਸੂਸ ਹੋਇਆ, ਕਿਉਂਕਿ ਉਹ ਇੱਕ ਉਹ ਸ਼ਖਸੀਅਤ ਸੀ ਜਿਹੜਾ ਸਾਰਿਆਂ ਨੂੰ ਬਰਾਬਰ ਦਾ ਸਤਿਕਾਰ ਦੇ ਕੇ ਤੇ ਬਰਾਬਰ ਦੀ ਆਪਣੀ ਜਿਹੜੀ ਸੀ ਅਗਵਾਈ ਦਿੰਦੇ ਸੀਗੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ ਲੰਬਾ ਸਿਆਸੀ ਕੈਰੀਅਰ, ਲੰਬਾ ਸਿਆਸੀ ਯਾਤਰਾ ਜਿਹੜੀ ਹੈ, ਮੇਰਾ ਖਿਆਲ ਹੈ ਕਦੀ ਭੁਲਾਈ ਨਹੀਂ ਜਾ ਸਕਦੀ। ਜਦੋਂ ਵੀ ਕਦੀ ਉਹਨਾਂ ਨੇ ਸਾਡੇ ਨਾਲ ਵਾਰਤਾਲਾਪ ਕੀਤੀ ਜਾਂ ਪਾਰਟੀ ਵਿੱਚ ਕੀਤੀ ਜਾਂ ਉਹਨਾਂ ਨੇ ਕੋਈ ਸੁਝਾਅ ਰੱਖਿਆ ਜਾਂ ਉਹਨਾਂ ਨੇ ਕੋਈ ਅਗਵਾਈ ਦਿੱਤੀ ਹੈ, ਤੇ ਮੇਰਾ ਖਿਆਲ ਹੈ ਕਿ ਹਮੇਸ਼ਾ ਉੱਚੀ ਸੋਚ ਦੇ ਨਾਲ ਹੀ ਤੁਰਦੇ ਸੀ ਤੇ ਚੰਗੀ ਸੋਚ ਲੈ ਕੇ ਤੁਰਦੇ ਸੀ। ਇਹ ਪਿੱਛੇ ਜਦੋਂ ਪਾਰਟੀ ਦੇ ਵਿੱਚ ਵੀ ਕੋਈ ਸਾਡੀਆਂ ਘਟਨਾਵਾਂ ਵਾਪਰੀਆਂ, ਉਸ ਵੇਲੇ ਵੀ ਉਹਨਾਂ ਨੇ ਜਿਹੜੇ ਆਪਣੇ ਸੁਝਾਅ ਦੇ ਕੇ ਜੇ ਨਹੀਂ ਮੰਨੇ ਗਏ ਤੇ ਵੱਖਰੇ ਵੀ ਹੋਏ ਆ, ਤੇ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਤੁਰੇ। ਸੋ ਉਹਨਾਂ ਦੀਆਂ ਸੇਵਾਵਾਂ ਭਾਵੇਂ ਉਹ ਪਾਰਲੀਮੈਂਟ ਵਿੱਚ ਸੀਗੀਆਂ, ਭਾਵੇਂ ਵਿਧਾਨ ਸਭਾ ਸੀ, ਭਾਵੇਂ ਉਹ ਸਮਾਜ ਵਿੱਚ ਸੀ, ਇਲਾਕੇ 'ਚ ਸੀ, ਪੰਜਾਬ ਵਿੱਚ ਸੀ, ਮੇਰਾ ਖਿਆਲ ਇੰਨੀਆਂ ਵਡਮੁੱਲੀਆਂ ਸੇਵਾਵਾਂ ਜਿਹੜੀਆਂ ਉਹ ਭੁਲਾਈਆਂ ਨਹੀਂ ਜਾ ਸਕਦੀਆਂ। ਅੱਜ ਗਹਿਰਾ ਦੁੱਖ ਮਹਿਸੂਸ ਹੋਇਆ, ਭਾਵੇਂ ਸਭ ਨੂੰ ਪਤਾ ਹੈ ਕਿ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣਹਾਰ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਇਹ ਸਵਾਸ ਜਿਹੜੀ ਹੈ, ਗਿਣਤੀ ਜਿਹੜੀ ਹੋਈ ਹੈ ਉਨੀ ਅਸੀਂ ਪੂਰੀ ਕਰਕੇ ਜਾਣੀ ਹੈ, ਪਰ ਫਿਰ ਵੀ ਚੰਗੇ ਇਨਸਾਨਾਂ ਦਾ ਜਾਣਾ ਇਹ ਬਹੁਤ ਵੱਡੀ ਤਕਲੀਫ ਦਿੰਦਾ ਔਰ ਬੜੀ ਵੱਡਾ ਘਾਟ ਪੈਂਦਾ। ਪਰ ਸਾਨੂੰ ਇੱਕ ਗੱਲ ਦਾ ਸਕੂਨ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਆਪਣੀ ਯੋਗ ਅਗਵਾਈ ਵਿੱਚ ਆਪਣੇ ਚੰਗੇ ਸੰਸਕਾਰ ਦੇ ਕੇ ਬੱਚਿਆਂ ਨੂੰ ਇੰਨਾ ਵਧੀਆ ਤਰੀਕੇ ਦੇ ਨਾਲ ਪਾਲਿਆ ਪੋਸਿਆ ਕਿ ਅੱਜ ਉਹ ਪੰਜਾਬ ਦੇ ਵਿੱਚ ਬਿਲਕੁਲ ਉਹਨਾਂ ਦੀ ਦਿੱਤੀ ਹੋਈ ਹਦਾਇਤ ਦੇ ਅਨੁਸਾਰ ਜਿਹੜੀ ਸੇਵਾ ਕਰ ਰਹੇ ਆ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਬਾਕੀ ਪਰਿਵਾਰ, ਮੇਰਾ ਖਿਆਲ ਹੈ ਕਿ ਉਹਨਾਂ ਦੀਆਂ ਸੇਵਾਵਾਂ ਇਸੇ ਤਰ੍ਹਾਂ ਹੀ ਹਮੇਸ਼ਾ ਹੀ ਹਮੇਸ਼ਾ ਜਾਣੀਆਂ ਜਾਣਗੀਆਂ।
ਜੀ ਬੀਬੀ ਜੀ, ਇੱਥੇ ਇਹ ਵੀ ਅਸੀਂ ਜਾਣਨਾ ਚਾਹਾਂਗੇ ਕਿ ਕੋਈ ਤੁਹਾਨੂੰ ਇੱਕ ਕਿੱਸਾ ਯਾਦ ਹੋਵੇ ਜਦੋਂ ਤੁਸੀਂ ਢੀਂਡਸਾ ਸਾਹਿਬ ਦੇ ਨਾਲ ਸੀ ਤੇ ਉਹ ਗੱਲ ਤੁਹਾਨੂੰ ਕਦੇ ਨਹੀਂ ਭੁੱਲੀ ਜੋ ਉਹਨਾਂ ਨੂੰ ਬਾਕੀ ਸਭ ਤੋਂ ਬਿਲਕੁਲ ਅਲੱਗ ਕਰਦੇ ਸੀ।
ਦੇਖੋ, ਉਹਨਾਂ ਨੇ ਹਮੇਸ਼ਾ ਹੀ ਮਤਲਬ ਸ਼ਾਬਾਸ਼ੀ ਦਿੱਤੀ ਹੈ। ਕਿਸੇ ਦੇ ਬਹੁਤ ਹੁੰਦੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਜਦੋਂ ਅਸੀਂ ਕਰਦੇ ਹਾਂ, ਉਹ ਇਸ ਤਰ੍ਹਾਂ ਮੀਡੀਆ ਵਿੱਚ ਜਿਹੜਾ ਬਹੁਤਾ ਚੰਗਾ ਜਿਹਾ ਨਹੀਂ ਲੱਗਦਾ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੇ ਇੱਕ ਵੱਡੇ ਭਰਾ ਦੀ ਤਰ੍ਹਾਂ ਸਿਰ ਤੇ ਹੱਥ ਰੱਖ ਕੇ ਹਮੇਸ਼ਾ ਹੀ ਸਾਨੂੰ ਪ੍ਰੇਰਿਤ ਕੀਤੀ ਔਰ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਜ਼ਿੰਦਗੀ ਵਿੱਚ ਅੱਗੇ ਵਧਦੇ ਰਹੋ, ਮਿਹਨਤ ਕਰਦੇ ਰਹੋ, ਸੰਘਰਸ਼ ਕਰਦੇ ਰਹੋ ਤੇ ਪਾਰਟੀ ਵਾਸਤੇ ਵਫਾਦਾਰੀ ਨਾਲ ਸੇਵਾ ਕਰੋ, ਕਦੀ ਕੋਈ ਸਾਨੂੰ ਤਕਲੀਫ ਨਹੀਂ ਹੋ ਸਕਦੀ। ਸੋ ਮੈਂ ਸਮਝਦੀ ਹਾਂ ਕਿ ਉਹ ਇੱਕ ਗੱਲ ਉਹਨਾਂ ਦੀ ਮੈਨੂੰ ਬੜੀ ਅਪੀਲ ਕਰਦੀ ਸੀ ਕਿ ਉਹ ਸਤਿਕਾਰ ਨਾਲ ਬੜਾ ਬੋਲਦੇ ਸੀ ਤੇ ਅਪਣੱਤ ਬੜੀ ਦਿਖਾਉਂਦੇ ਸੀ। ਹਮੇਸ਼ਾ ਉਹਨਾਂ ਨੇ ਕੋਈ ਗੱਲ ਕਰਨੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਕਦੀ ਕਦੀ ਬੈਠਦੇ ਸੀਗੇ, ਚੰਗੀਆਂ ਹਦਾਇਤਾਂ ਵੀ ਕਰਦੇ ਸੀਗੇ ਤੇ ਮੇਰੇ ਨਾਲ ਤੇ ਸਪੈਸ਼ਲ ਤੌਰ ਤੇ ਮੈਂ ਸਮਝਦੀ ਇੱਕ ਵੱਡੇ ਭਰਾ ਦੀ ਤਰ੍ਹਾਂ ਵਰਤਦੇ ਸੀ। ਤੇ ਵਾਹਿਗੁਰੂ ਕਿਰਪਾ ਕਰੇ ਉਹਨਾਂ ਦੀ ਚਰਨਾਂ ਨੂੰ, ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਪਿੱਛੇ ਪਰਿਵਾਰ ਨੂੰ, ਸਾਡੇ ਸਾਰੇ ਜਿਹੜਾ ਸਮਾਜ ਦਾ, ਪੰਜਾਬ ਦਾ।
ਜੀ ਠੀਕ ਹੈ ਬੀਬੀ ਜੀ, ਤੁਹਾਡਾ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਅਰਦਾਸ ਕੀਤੀ ਜਾ ਰਹੀ ਹੈ ਕਿ ਪਰਮਾਤਮਾ ਸੁਖਦੇਵ ਸਿੰਘ ਢੀਂਡਸਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਰਾਜਾ ਵੜਿੰਗ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਲਿਖਿਆ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਦੁਖਦਾਈ ਅਕਾਲ ਚਲਾਣੇ ਤੇ ਮੈਨੂੰ ਡੂੰਘਾ ਦੁੱਖ ਹੋਇਆ। ਅਸੀਂ ਛੇ ਦਹਾਕਿਆਂ ਤੋਂ ਵੱਧ ਸਮੇਂ ਤੱਕ ਪੰਜਾਬ ਦੀ ਸੇਵਾ ਕਰਨ ਵਾਲੇ ਇੱਕ ਮਹਾਨ ਪੁੱਤਰ ਨੂੰ ਗਵਾ ਦਿੱਤਾ। ਉਹਨਾਂ ਨੇ ਰਾਜ ਤੇ ਰਾਸ਼ਟਰੀ ਰਾਜਨੀਤੀ ਦੇ ਵਿੱਚ ਸਕਾਰਾਤਮਕ ਯੋਗਦਾਨ ਪਾਉਣ ਦੇ ਲਈ, ਇੱਕ ਪੋਜ਼ਿਟਿਵ ਯੋਗਦਾਨ ਪਾਉਣ ਦੇ ਲਈ ਕੇਂਦਰੀ ਮੰਤਰੀ ਵਜੋਂ ਵੀ ਸੇਵਾ ਨਿਭਾਈ। ਉਹਨਾਂ ਦੇ ਦੇਹਾਂਤ ਦੇ ਨਾਲ ਪੈਦਾ ਹੋਏ ਖਲਾਅ ਨੂੰ ਭਰਨਾ ਬਹੁਤ ਮੁਸ਼ਕਿਲ ਹੋਏਗਾ। ਸੁਰਜੀਤ ਜਿਆਣੀ ਸਾਡੇ ਨਾਲ ਜੁੜ ਚੁੱਕੇ ਨੇ। ਜਿਆਣੀ ਸਾਹਿਬ ਇੱਕ ਐਸੇ ਆਗੂ ਹੁਣ ਦੁਨੀਆ ਤੋਂ ਜਾ ਚੁੱਕੇ ਨੇ ਜਿਨ੍ਹਾਂ ਨੇ ਲੰਮੇ ਅਰਸੇ ਦੇ ਵਿੱਚ ਬਹੁਤ ਕੁਝ ਦੇਖਿਆ ਪੰਜਾਬ 'ਚ ਬਦਲਦੇ ਹੋਏ, ਤੇ ਉਸ ਦਰਮਿਆਨ ਹੀ ਭਾਵੇਂ ਅੱਜ ਦਾ ਪੰਜਾਬ ਬਣਦੇ ਦੇਖਣਾ ਹੋਵੇ ਜਾਂ ਫਿਰ ਅੱਜ ਦੇ ਪੰਜਾਬ ਦੇ ਹੀ ਹੋਰ ਦੋ ਟੁਕੜੇ ਬਣਦੇ, ਹਰਿਆਣਾ ਤੇ ਹਿਮਾਚਲ ਬਣਦਾ ਦੇਖਣਾ ਹੋਵੇ, ਕਿਵੇਂ ਯਾਦ ਕਰਦੇ ਹੋ ਤੁਸੀਂ ਉਹਨਾਂ ਨੂੰ?
ਦੇਖੋ, ਪਰ ਸਭ ਤੋਂ ਪਹਿਲਾਂ ਤਾਂ ਬੜੀ ਦੁੱਖ ਦੀ ਗੱਲ ਹੈ, ਇੱਕ ਮਹਾਨ ਲੀਡਰ, ਸਾਡੇ ਪੰਜਾਬ ਦੀ ਸ਼ਾਨ ਕਹਿ ਦਈਏ, ਸਾਨੂੰ ਜਿਹੜਾ ਸਾਨੂੰ ਵਿਛੋੜਾ ਦੇ ਗਏ ਨੇ। ਮੈਂ ਸ਼ਰਧਾ ਦੇ ਪੁਸ਼ਪ ਅਰਪਿਤ ਕਰਦਾ ਤੇ ਦੁੱਖ ਪ੍ਰਗਟਾਵਾ ਕਰਦਾ। ਉਹਨਾਂ ਦਾ ਜਿਹੜਾ ਪੰਜਾਬ ਵਾਸਤੇ ਜਿੰਨਾ ਯੋਗਦਾਨ ਸੀ, ਮੈਂ ਉਹਨਾਂ ਦੇ ਨਾਲ ਕੰਮ ਕੀਤਾ ਹੈ ਮੰਤਰੀ ਰਹਿੰਦੇ ਹੋਏ, ਔਰ ਬੜੇ ਸਹਿਜ ਸੁਭਾਅ ਔਰ ਬੜੀ ਅੱਛੀ ਗੱਲ ਕਰਨਾ, ਔਰ ਹਮੇਸ਼ਾ ਹੀ ਉਹ ਮਤਲਬ ਆਸ਼ੀਰਵਾਦ ਦਿੰਦੇ ਸੀ ਔਰ ਅੱਛੀ ਗੱਲ ਔਰ ਪੰਜਾਬ ਦੀ ਚਿੰਤਾ ਕਰਦੇ ਸੀ। ਤਾਂ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਹੈ, ਕਮੀ ਹੈ, ਉਹ ਪੂਰੀ ਨਹੀਂ ਹੋਣ ਵਾਲੀ ਹੈ।
ਜੀ ਜਿਆਣੀ ਸਾਹਿਬ, ਅੱਜ ਅਸੀਂ ਜਿਨ੍ਹਾਂ ਜਿਨ੍ਹਾਂ ਨਾਲ ਵੀ ਗੱਲ ਕੀਤੀ ਉਹ ਸਾਰੇ ਕੋਈ ਨਾ ਕੋਈ ਯਾਦ ਸਾਂਝੀ ਕਰ ਰਹੇ ਨੇ ਕਿ ਆਖਰਕਾਰ ਜਦੋਂ ਉਹ ਢੀਂਡਸਾ ਸਾਹਿਬ ਦੇ ਨਾਲ ਸੀ ਤਾਂ ਕਿਸ ਤਰੀਕੇ ਨਾਲ ਕੰਮ ਹੋਇਆ ਕਰਦਾ ਸੀ, ਜਾਂ ਫਿਰ ਕੋਈ ਐਸੀ ਪਰਸਨਲ ਗੱਲ ਜੋ ਉਹਨਾਂ ਨੇ ਕਹੀ ਹੋਏ ਤੇ ਬੜਾ ਅਲੱਗ ਬਣਾ ਦਿੰਦੀ ਹੋਏ ਉਹਨਾਂ ਨੂੰ ਦੂਸਰਿਆਂ ਤੋਂ, ਤੁਸੀਂ ਐਸਾ ਕੀ ਸਾਂਝਾ ਕਰਨਾ ਚਾਹੋਗੇ?
ਨਹੀਂ, ਦੇਖੋ, ਅਸੀਂ ਮੈਂ ਮੰਤਰੀ ਸੀ ਤੇ ਉਹਨਾਂ ਦੇ ਨਾਲ ਕੰਮ ਕੀਤਾ ਹੈ, ਤੇ ਉਹ ਮਤਲਬ ਜਿਹੜੀ ਗੱਲ ਕਹਿੰਦੇ ਸੀ ਔਰ ਬੜਾ ਅੱਛਾ ਸੁਝਾਅ ਦਿੰਦੇ ਸੀ। ਅਸੀਂ ਉਹਨਾਂ ਕੋਲ ਬੜਾ ਕੁਝ ਸਿੱਖਿਆ ਹੈ।
ਹੂੰ
ਜਿਹੜੀ ਸਿੱਖਿਆ ਹੈ ਤਾਂ ਉਹ ਤੇ ਮਤਲਬ ਬਹੁਤ ਮਾਇਨਾ ਰੱਖਦੀ ਹੈ, ਤੇ ਉਹਨਾਂ ਦੇ ਜਿਹੜਾ ਪੰਜਾਬ ਉਹਨਾਂ ਜਾਣ ਦਾ ਘਾਟਾ ਜਿਹੜਾ ਪੰਜਾਬ ਨੂੰ ਹੈ, ਪਹਿਲਾਂ ਤਾਂ ਉਹਨਾਂ ਦੀ ਮਤਲਬ ਇੱਕ ਤਜਰਬਾ ਬੜਾ ਸੀ, ਐਕਸਪੀਰੀਅੰਸ ਬੜਾ ਸੀ, ਉਹਨਾਂ ਨੇ ਦੁਨੀਆਦਾਰੀ ਦੇਖੀ ਸੀ ਔਰ ਗੱਲ ਜਿਹੜੀ ਹੈ ਬੜੀ ਨਾਪ ਤੋਲ ਕੇ ਗੱਲ ਨੂੰ ਕਰਦੇ ਸੀਗੇ ਔਰ ਹਮੇਸ਼ਾ ਪੰਜਾਬ ਦੇ ਭਲੇ ਦੀ ਔਰ ਪੰਜਾਬ ਦੇ ਵਿੱਚ ਵਿਕਾਸ ਵਾਸਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਅੱਛੀ ਇੱਕ ਇੱਛਾ, ਇੱਕ ਭਾਵਨਾ ਰਹਿੰਦੀ ਸੀ।
ਜੀ ਜਿਆਣੀ ਸਾਹਿਬ, ਬਾਦਲ ਸਾਹਿਬ ਦੇ ਬੜੇ ਕਰੀਬ ਰਹੇ ਨੇ ਸੁਖਦੇਵ ਸਿੰਘ ਢੀਂਡਸਾ। ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਦੋਵੇਂ ਐਸੀਆਂ ਸ਼ਖਸੀਅਤਾਂ ਨੇ ਜੋ ਅਕਾਲੀ ਦਲ ਦੇ ਸਭ ਤੋਂ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ। ਤਾਂ ਦੋਵੇਂ ਜਦੋਂ ਇਕੱਠੇ ਹੋਇਆ ਕਰਦੇ ਸੀ, ਉਸ ਵੇਲੇ ਕਿਸ ਤਰੀਕੇ ਦਾ ਮਾਹੌਲ ਹੋਇਆ ਕਰਦਾ ਸੀ, ਕਿਸ ਕਿੱਦਾਂ ਦੀਆਂ ਗੱਲਾਂ ਹੋਇਆ ਕਰਦੀਆਂ ਸੀ ਪੰਜਾਬ ਤੇ?
ਦੇਖੋ ਹੁਣ ਉਹ ਮੇਰੇ ਖਿਆਲ 'ਚ ਦੇਖੋ ਜੀ, ਹੁਣ ਤਾਂ ਦਿਨੋਂ ਦਿਨ ਰਾਜਨੀਤੀ ਦਾ ਸਤਰ ਜਿਹੜਾ ਹੈ ਗਿਰਦਾ ਜਾ ਰਿਹਾ ਹੈ।
ਹੂੰ
ਜਿਹੜੇ ਉਹਨਾਂ ਦੇ ਟਾਈਮ ਤੇ ਰਾਜਨੀਤੀ ਸੀ, ਉੱਥੇ ਉਹਨਾਂ ਦੀ ਇੱਕ ਬੜੀ ਵੈਲਿਊ ਸੀ, ਗੱਲ ਦੇ ਵਿੱਚ ਵੀ ਵੈਲਿਊ ਸੀ ਔਰ ਲੋਕਾਂ ਦੇ ਵਿੱਚ ਕਦਰ ਵੀ ਬੜੀ ਸੀ।
ਹੂੰ
ਜੋ ਮਤਲਬ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ, ਉਹਦੇ ਨਾਲ ਕਾਫੀ ਸਾਡੇ ਜਿਹੜੇ ਲੀਡਰ ਜਿਵੇਂ ਢੀਂਡਸਾ ਜੀ ਮੈਨ ਸੀਗੇ, ਅੱਛੀ ਰਾਏ ਦੇ ਕੇ ਅੱਛੇ ਕੰਮ ਜਿੰਨੇ ਵੀ ਪੰਜਾਬ 'ਚ ਕੰਮ ਹੋਇਆ, ਅੱਛੇ ਸੁਝਾਅ ਦੇ ਕੇ, ਅੱਛੀ ਰਾਏ ਔਰ ਅੱਛਾ ਸਹਿਯੋਗ ਦੇ ਕੇ ਕੀਤੇ ਗਏ ਨੇ।
ਜੀ ਠੀਕ ਹੈ ਜਿਆਣੀ ਸਾਹਿਬ, ਤੁਹਾਡਾ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਸੁਰਜੀਤ ਕੁਮਾਰ ਜਿਆਣੀ ਸਾਡੇ ਨਾਲ ਜੁੜੇ, ਉਹਨਾਂ ਨੇ ਵੀ ਦੱਸਿਆ ਕਿ ਜਦੋਂ ਉਹ ਢੀਂਡਸਾ ਸਾਹਿਬ ਦੇ ਨਾਲ ਉਸ ਵੇਲੇ ਕੰਮ ਕਰਿਆ ਕਰਦੇ ਸੀ ਤਾਂ ਬੜਾ ਅਲੱਗ ਢੰਗ ਉਹਨਾਂ ਦਾ ਹੋਇਆ ਕਰਦਾ ਸੀ ਤੇ ਨਾਲ ਹੀ ਬੜੇ ਹਲੀਮੀ ਦੇ ਨਾਲ ਉਹ ਗੱਲ ਕਰਿਆ ਕਰਦੇ।
ਆਗੂ, ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਇਸ ਫਾਨੀ ਸੰਸਾਰ ਨੂੰ ਸਦਾ ਦੇ ਲਈ ਅਲਵਿਦਾ ਕਹਿ ਚੁੱਕੇ ਨੇ। ਇਸ ਵੇਲੇ ਦੱਸ ਦਈਏ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦੇ ਕਰੀਬੀ ਸਾਥੀ ਰਹੇ ਨੇ ਸੁਖਦੇਵ ਸਿੰਘ ਢੀਂਡਸਾ। ਇਥੋਂ ਤੱਕ ਕਿ ਕੇਂਦਰ ਦੇ ਵਿੱਚ ਮੰਤਰੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਫਿਲਹਾਲ ਦੇ/ਹਾਂਤ ਹੋ ਚੁੱਕਿਆ। ਵੱਖ-ਵੱਖ ਪ੍ਰਤੀਕਰਮ ਜਿਹੜੇ ਆ ਰਹੇ ਆ ਤੁਹਾਡੇ ਸਾਹਿਬ ਤੁਹਾਡੇ ਸਭ ਨਾਲ ਸਾਂਝੇ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਤੇ ਰਾਜਾ ਵੜਿੰਗ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਦੁਖਦਾਈ ਅਕਾਲ ਚਲਾਣੇ ਤੇ ਮੇਰਾ ਡੂੰਘਾ ਤੇ ਦਿਲੋਂ ਜਿਹੜਾ ਦੁੱਖ ਹੈ, ਤੇ ਉਹਨਾਂ ਨੇ ਰਾਜ ਅਤੇ ਰਾਸ਼ਟਰੀ ਰਾਜਨੀਤੀ ਦੇ ਵਿੱਚ ਸਕਾਰਾਤਮਕ ਯੋਗਦਾਨ ਪਾਉਣ ਤੋਂ ਇਲਾਵਾ ਕੇਂਦਰੀ ਮੰਤਰੀ ਵਜੋਂ ਵੀ ਸੇਵਾ ਨਿਭਾਈ ਹੈ। ਸੋ ਵੱਖ-ਵੱਖ ਪ੍ਰਤੀਕਰਮ ਜਿਹੜੇ ਆ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵਿਚਰੇ ਨੇ, ਜੋ ਉਹਨਾਂ ਨੂੰ ਨੇੜਿਓਂ ਜਾਣਦੇ ਨੇ। ਸੋ ਰਾਜਨੀਤੀ ਦੇ ਵਿੱਚ ਇੱਕ ਵੱਡਾ ਨਾਮ ਸੁਖਦੇਵ ਸਿੰਘ ਢੀਂਡਸਾ, ਅਕਾਲੀ ਦਲ ਦੇ ਵਿੱਚ ਇੱਕ ਵੱਡਾ ਨਾਮ ਸੁਖਦੇਵ ਸਿੰਘ ਢੀਂਡਸਾ ਔਰ ਕੇਂਦਰ ਦੇ ਵਿੱਚ ਜਿਹੜੀ ਵਜ਼ਾਰਤ ਹੈ ਉਹ ਵੀ ਉਹਨਾਂ ਦੇ ਕੋਲ ਜਿਹੜੀ ਹੈ ਰਹੀ ਹੈ ਤੇ ਰਾਜ ਸਭਾ ਮੈਂਬਰ ਰਹੇ ਨੇ ਔਰ ਦੱਸ ਦਈਏ ਕਿ ਫੋਰਟਿਸ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਜਿਹੜੇ ਆ ਲਏ ਨੇ। ਵਿਦਿਆਰਥੀ ਦੇ ਤੌਰ ਤੇ ਕਿਸੇ ਵੇਲੇ ਵਿਦਿਆਰਥੀ ਦੇ ਵਜੋਂ ਰਾਜਨੀਤੀ ਔਰ ਬਾਅਦ ਦੇ ਵਿੱਚ ਸਰਪੰਚੀ, ਫਿਰ ਜੋ ਬਲਾਕ ਸਮਿਤੀ ਦੀ ਚੇਅਰਮੈਨੀ ਔਰ ਅਕਾਲੀ ਦਲ ਦੇ ਵਿੱਚ ਫਿਰ ਇੱਕ ਸਰਗਰਮ ਭੂਮਿਕਾ, ਇਹ ਤਮਾਮ ਉਹ ਪੜਾਅ ਨੇ ਸੁਖਦੇਵ ਸਿੰਘ ਢੀਂਡਸਾ ਦੇ ਜਿੱਥੋਂ ਸੁਖਦੇਵ ਸਿੰਘ ਢੀਂਡਸਾ ਗੁਜ਼ਰੇ ਨੇ। ਸੁਖਬੀਰ, ਮਾਫ ਕਰਨਾ, ਜੋ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਕਾਫੀ ਨਜ਼ਦੀਕ ਸੁਖਦੇਵ ਸਿੰਘ ਢੀਂਡਸਾ ਜਿਹੜੇ ਆ ਉਹ ਰਹੇ ਨੇ ਔਰ ਇੱਕ ਸੀਨੀਅਰ ਦੇ ਤੌਰ ਤੇ ਅਕਾਲੀ ਲੀਡਰਸ਼ਿਪ ਉਹਨਾਂ ਤੋਂ ਸੇਧ ਜ਼ਰੂਰ ਲੈਂਦੀ ਰਹੀ ਹੈ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਕੁਝ ਵਖਰੇਵੇਂ ਪਾਰਟੀ ਦੇ ਵਿੱਚ ਵੀ ਜ਼ਰੂਰ ਦੇਖਣ ਨੂੰ ਮਿਲੇ, ਪਰ ਬਾਅਦ ਦੇ ਵਿੱਚ ਜਿਹੜਾ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦੇ ਨਾਲ ਹੀ ਜਿਹੜਾ ਉਹ ਇਕੱਠੇ ਹੁੰਦੇ ਹੋਏ ਦਿਖਾਈ ਵੀ ਦਿੱਤੇ। ਸੋ ਫਿਲਹਾਲ ਇੱਥੇ ਵੇਲਾ ਇੱਕ ਬ੍ਰੇਕ ਦਾ ਹੋ ਗਿਆ, ਖਬਰਾਂ ਅੱਗੇ ਵੀ ਜਾਰੀ ਨੇ।
Daily Post, Punjab, Haryana.
ਇਥੋਂ ਤੱਕ ਕਿ ਕੇਂਦਰ ਦੇ ਵਿੱਚ ਮੰਤਰੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਫਿਲਹਾਲ ਦੇਹਾਂਤ ਹੋ ਚੁੱਕਿਆ। ਵੱਖ-ਵੱਖ ਪ੍ਰਤੀਕਰਮ ਜਿਹੜੇ ਆ ਰਹੇ ਆ ਤੁਹਾਡੇ ਸਾਹਿਬ ਤੁਹਾਡੇ ਸਭ ਨਾਲ ਸਾਂਝੇ ਜਿਹੜੇ ਆ ਉਹ ਕੀਤੇ ਜਾ ਰਹੇ ਨੇ ਤੇ ਰਾਜਾ ਵੜਿੰਗ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ।